ਛੇ ਬੰਦ ਨੇ ਨਾ ਅਰਦਾਸ ਦੇ, ਪ੍ਰਥਮ ਭਗਉਤੀ ਸਿਮਰ ਕੈ ਤੋਂ ਲੈ ਕੇ, ਤੇ ਜਦੋਂ ਲਾਸਟ ਬੰਦ ਆਪਾਂ ਪੜ੍ਹਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਇਹ ਸਾਰਾ ਪੜ੍ਹਦੇ ਹਾਂ। ਤੇ ਉਸ ਤੋਂ ਪਹਿਲਾ ਬੰਦ ਹੈ ਜਿਹੜਾ, ਉਸ ਤੋਂ ਪਹਿਲਾ ਬੰਦ ਹੈ ਜਿਹੜਾ, ਤੇ ਸਾਧ ਸੰਗਤ ਜੀ ਉਹਦੇ ਚ ਕਹਿੰਦੇ ਨਾ, ਉਹਦੇ ਚ ਕਹਿੰਦੇ ਨਾ, ਪ੍ਰਥਮੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ। ਉੱਥੇ ਵੀ ਤੇ ਨਾਮ ਮੰਗਿਆ ਹੀ ਹੈ ਨਾ, ਕਾਹਦੇ ਵਾਸਤੇ ਮੰਗਿਆ? ਉਦੋਂ ਨਹੀਂ ਕੋਈ ਵੀ ਕਮਿਟਮੈਂਟ ਹੈ, ਪਰ ਜਦੋਂ ਸਾਡਾ ਸਾਰਾ ਜ਼ੋਰ ਉੱਥੇ ਲੱਗਿਆ ਹੁੰਦਾ ਵੀ ਜਦੋਂ ਗ੍ਰੰਥੀ ਸਾਹਿਬਾਨ ਇਹ ਕਹੇਗਾ ਨਾ ਵੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸਾਡੇ ਕੰਨ ਉਧਰ ਨੂੰ ਫੇਰ ਖੜੇ ਹੁੰਦੇ ਆ। ਨਹੀਂ ਪਿਆਰਿਆ, ਅਰਦਾਸ ਪਤਾ ਕੀ ਹੈ? ਅਰਦਾਸ ਤੇ ਜਦੋਂ ਇੱਕ ਓੰਕਾਰ ਸ੍ਰੀ ਭਗਉਤੀ ਜੀ ਸਹਾਇ ਤੋਂ ਸ਼ੁਰੂ ਹੋ ਕੇ ਨਾ, ਤੇ ਜਦੋਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, 10 ਗੁਰੂ ਸਾਹਿਬਾਨਾਂ ਦਾ ਨਾਮ ਲਿਆ ਜਾਂਦਾ ਹੈ, ਤੇ ਫਿਰ ਪੰਜ ਪਿਆਰੇ ਸਾਹਿਬਾਨਾਂ ਦਾ ਨਾਮ, ਚਾਰ ਸਾਹਿਬਜ਼ਾਦਿਆਂ ਦਾ ਨਾਮ। ਤੇ ਜਦੋਂ ਕਿਤੇ ਤੂੰ ਮਹਿਸੂਸ ਕਰਕੇ ਦੇਖੀਂ, ਜਦੋਂ ਗ੍ਰੰਥੀ ਸਾਹਿਬਾਨ ਨੇ ਇਹ ਬੰਦ ਪੜ੍ਹਨਾ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਕਦੀ ਉਹ ਤਸਵੀਰ, ਉਹ ਨਜ਼ਾਰਾ ਆਪਣੀਆਂ ਅੱਖਾਂ ਅੱਗੇ ਲੈ ਕੇ ਤੇ ਆ ਨਾ, ਕਦੀ ਮਹਿਸੂਸ ਤੇ ਕਰਨਾ, ਕਿਸੇ ਮਾਂ ਦੇ ਪੁੱਤ ਦਾ, ਕਿਸੇ ਮਾਂ ਦੀਆਂ ਆਂਦਰਾਂ ਨੇ, ਸਾਧ ਸੰਗਤ ਜੀ, ਭਾਈ ਤਾਰੂ ਸਿੰਘ, ਕਿਸੇ ਮਾਂ ਦੇ ਪੁੱਤ ਦਾ ਸਮੇਂ ਦੀ ਹਕੂਮਤ ਸਿਰ ਤੋਂ ਖੋਪੜਾ ਲਾਹ ਦਿੰਦੀ ਹੈ। ਅਸੀਂ ਕਦੀ ਮਹਿਸੂਸ ਕੀਤਾ? ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਉਹ ਮਹਾਨ ਬੀਬੀਆਂ ਨੇ ਆਪਣੇ ਬੱਚਿਆਂ ਦੇ ਗਲਾਂ ਦੇ ਵਿੱਚ ਟੋਟੇ ਕਰਵਾ ਕੇ ਪਾ ਲਏ। ਉਹ ਜ਼ਾਲਮ ਮੀਰ ਮੰਨੂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਸਤੇ ਮਜਬੂਰ ਕਰ ਦਿੱਤਾ। ਇੱਕ ਛੋਟਾ ਜਿਹਾ ਬੱਚਾ ਸੀ ਨਾ ਮਾਂ ਦੇ ਨਾਲ। ਹੁਣ ਦੇਖੋ, ਇੱਕ ਗਲਾਸ ਪਾਣੀ ਦਾ ਤੇ ਖੰਨੀ ਰੋਟੀ, ਅੱਧੀ ਰੋਟੀ ਦੇਣੀ ਹੈ। ਹੁਣ ਦੇਖੋ, ਛੋਟੇ ਬੱਚੇ ਸੀ ਨਾ, ਨਾਲ ਕੁਝ ਦੁੱਧ ਵੀ ਚੁੰਘਦੇ ਹੋਣੇ ਆ, ਕੁਝ ਕਿਸੇ ਨੇ ਕੋਈ ਥੋੜੇ ਵੱਡੇ ਹੋਣਗੇ, ਤੇ ਸਵਾ ਸਵਾ ਮਣ ਪੀਸਣਾ ਪੀਸਿਆ ਉਹਨਾਂ ਮਹਾਨ ਬੀਬੀਆਂ ਨੇ। ਅੱਜ ਸਾਨੂੰ ਬਹੁਤ ਕੁਝ ਯਾਦ ਹੈ, ਸਾਨੂੰ ਅੱਜ ਬਾਲੀਵੁੱਡ ਦੇ ਐਕਟਰਸ ਯਾਦ ਨੇ, ਸਾਨੂੰ ਬਹੁਤ ਕੁਝ ਯਾਦ ਹੈ, ਪਰ ਉਹਨਾਂ ਮਹਾਨ ਬੀਬੀਆਂ ਨੂੰ ਅਸੀਂ ਯਾਦ ਨਹੀਂ ਕੀਤਾ ਕਦੀ। ਕਰ ਖਾਂ ਸਿੱਖਾ ਯਾਦ, ਤੇਰੇ ਅੰਦਰੋਂ ਇੱਕ ਭਾਵਨਾ, ਤੇਰੇ ਅੰਦਰ ਵੀ ਵੈਰਾਗ ਪੈਦਾ ਹੋਵੇਗਾ। ਤੈਨੂੰ ਵੀ ਪਤਾ ਲੱਗੇਗਾ ਕਿ ਇੱਕ ਮਾਂ ਦੀਆਂ ਆਂਦਰਾਂ ਦੇ ਸਾਹਮਣੇ, ਮਾਂ ਦੇ ਸਾਹਮਣੇ ਉਹਦੀਆਂ ਆਂਦਰਾਂ ਦੇ ਕਿੰਨੇ ਟੁਕੜੇ ਕਰਕੇ ਗਲ ਦੇ ਵਿੱਚ ਹਾਰ ਪਵਾ ਦਿੱਤਾ, ਉਹ ਮਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਹਾਂ, ਕਿਰਪਾ ਸੀ ਕਲਗੀਧਰ ਪਾਤਸ਼ਾਹ ਜੀ ਦੀ, ਪਰ ਮਾਂ ਤੇ ਮਾਂ ਹੀ ਹੈ ਨਾ ਸਾਧ ਸੰਗਤ। ਦੇਖ ਸਕਦੀ ਹੈ ਇੰਨਾ ਕੁਝ?
ਪਰ ਉਹਨਾਂ ਦੇ ਅੰਦਰ ਦ੍ਰਿੜਤਾ ਸੀ। ਬੱਚਾ ਜਿੱਦ ਕਰਨ ਲੱਗ ਗਿਆ, ਕਹਿੰਦਾ, "ਮਾਂ, ਤੇਹ ਬਹੁਤ ਲੱਗੀ ਹੈ।" ਤੇ ਮਾਂ ਕਹਿਣ ਲੱਗੀ, "ਪੁੱਤ, ਆ ਐਸੇ ਅੱਧੇ ਗਲਾਸ ਦੇ ਨਾਲ ਨਾ ਸਾਰੀ ਦਿਹਾੜੀ ਆਪਾਂ ਗੁਜ਼ਾਰਾ ਕਰਨਾ, ਤੂੰ ਸਾਰਾ ਪਾਣੀ ਨਾ ਪੀ ਜਾਈਂ, ਤੂੰ ਬੁੱਲ੍ਹ ਹੀ ਗਿੱਲੇ ਕਰ ਲੈ।" "ਠੀਕ ਹੈ ਮਾਂ, ਮੈਂ ਬੁੱਲ੍ਹ ਹੀ ਗਿੱਲੇ ਕਰਾਂਗਾ।" ਹੁਣ ਦੇਖੋ, ਅੰਦਰੋਂ ਪਿਆਸ ਲੱਗੀ ਹੈ, ਕੱਲੇ ਬੁੱਲ੍ਹ ਗਿੱਲਿਆਂ ਕੀਤੇ ਤੇ ਨਾ ਗੱਲ ਬਣਨੀ। ਹੁਣ ਜਦੋਂ ਵਾਰੀ-ਵਾਰੀ ਬੱਚਾ ਪਾਣੀ ਮੰਗਦਾ ਹੈ, ਮਾਂ ਭੁੱਖ ਲੱਗੀ ਹੈ, ਥੋੜ੍ਹਾ ਜਿਹਾ ਵਿੱਚੋਂ ਟੁਕੜਾ ਮਾਂ ਤੋੜ ਕੇ ਆਪਣੇ ਪੁੱਤ ਦੇ ਮੂੰਹ ਦੇ ਵਿੱਚ ਪਾ ਦਿੰਦੀ ਹੈ। ਹੁਣ ਜ਼ੁਲਮ ਦੀ ਇੰਤਹਾ ਹੋ ਗਈ ਸਾਧ ਸੰਗਤ, ਇੰਨਾ ਜ਼ੁਲਮ। ਤੇ ਸਾਧ ਸੰਗਤ, ਮਾਂ ਆਪਣੇ ਪੁੱਤ ਨੂੰ ਛਾਤੀ ਨਾਲ ਲਾਉਂਦੀ ਹੈ, ਕਹਿੰਦੀ, "ਪੁੱਤ, ਕਲਗੀਧਰ ਪਾਤਸ਼ਾਹ ਦੇ ਸਪੁੱਤ ਆਂ ਅਸੀਂ, ਅਸੀਂ ਪੁੱਤਰ ਹਾਂ, ਅਸੀਂ ਧੀਆਂ, ਅਸੀਂ ਡੋਲਣਾ ਨਹੀਂ। ਮਾਂ, ਮੈਨੂੰ ਭੁੱਖ ਲੱਗਦੀ ਹੈ।" ਤੇ ਮਾਂ ਫਿਰ ਥੋੜ੍ਹਾ ਜਿਹਾ ਟੁਕੜਾ ਉਹ ਪੁੱਤ ਦੇ ਮੂੰਹ ਦੇ ਵਿੱਚ ਪਾ ਦਿੰਦੀ ਹੈ ਰੋਟੀ ਦਾ, ਤੇ ਪਾਣੀ ਦੇ ਨਾਲ ਥੋੜ੍ਹਾ ਜਿਹਾ ਹਿੱਸਾ ਮਾਂ ਬੱਚੇ ਦੇ ਮੂੰਹ 'ਚ ਪਾ ਦਿੰਦੀ ਹੈ। ਜਦੋਂ ਇਹ ਨਜ਼ਾਰਾ ਦੇਖਿਆ ਨਾ ਜ਼ਾਲਮ ਨੇ, ਤੇ ਇੰਨੇ ਨੂੰ ਆਣ ਕੇ ਉਹਨੇ ਪਾਣੀ ਵਾਲੇ ਗਲਾਸ ਨੂੰ ਠੁੱਡਾ ਮਾਰਿਆ। ਕਹਿਣ ਲੱਗਾ, ਕਹਿੰਦੇ, "ਤੂੰ ਬੜਾ ਪਿਆਰ ਕਰਦੀ ਆਪਣੇ ਪੁੱਤ ਨੂੰ। ਦੁਨੀਆ ਦੀ ਕਿਹੜੀ ਮਾਂ ਜਿਹੜੀ ਆਪਣੇ ਪੁੱਤ ਨੂੰ ਪਿਆਰ ਨਹੀਂ ਕਰਦੀ?" ਤੇ ਜ਼ਾਲਮ ਨੇ ਇੱਕ ਆਪਣੇ ਅਹਿਲਕਾਰ ਨੂੰ ਸੱਦਿਆ, ਉਹਨੂੰ ਕਹਿੰਦਾ ਵੀ ਇਹਦੇ ਪੁੱਤ ਨੂੰ ਚੱਕ ਕੇ ਤਾਂਹ ਸੁੱਟੋ, ਜਦੋਂ ਠਾਂਹ ਨੂੰ ਆਵੇਗਾ ਤੇ ਥੱਲੇ ਨੇਜਾ ਕਰ ਦੇਣਾ। ਇਹ ਵਰਤਾਂਤ ਆਪ ਜੀ ਨੇ ਦੇਖਿਆ ਹੋਣਾ, ਜਦੋਂ ਜਗਰਾਉਂ ਦੇ ਲਾਗੇ ਨਾ ਇੱਕ ਨਗਰ ਹੈ, ਲੱਖਾ ਪਿੰਡ ਪੈਂਦਾ ਹਠੂਰ ਸ਼ਹਿਰ ਦੇ ਲਾਗੇ, ਉੱਥੇ ਇਹ ਮੂਰਤਾਂ ਬਣੀਆਂ ਨੇ, ਉੱਥੇ ਪੱਥਰ ਦੀਆਂ ਮੂਰਤਾਂ ਬਣੀਆਂ ਨੇ। ਤੇ ਜਦੋਂ ਆਪਾਂ ਦੂਰੋਂ ਦੇਖਦੇ ਹਾਂ ਤੇ ਉਹ ਹੂਬਹੂ ਨਜ਼ਾਰਾ ਦੇਖਣ ਨੂੰ ਮਿਲਦਾ, ਇੰਜ ਪ੍ਰਤੀਤ ਹੁੰਦਾ ਵੀ ਸੱਚੀ ਮੁੱਚੀ ਉਹੋ ਹੀ ਨਜ਼ਾਰਾ ਦਿਸ ਰਿਹਾ। ਕਿਸੇ ਮਹਾਨ ਕਲਾਕਾਰ ਨੇ ਉਹਨਾਂ ਨੂੰ ਇੱਕ ਆਕਾਰ ਦਿੱਤਾ, ਉਹਨਾਂ ਨੂੰ ਚਿੱਤਰਿਆ। ਤੇ ਜ਼ਾਲਮ ਨੇ ਉਹ ਬੱਚੇ ਨੂੰ ਤਾਂਹ ਨੂੰ ਸੁੱਟਿਆ, ਥੱਲੇ ਨੇਜਾ ਕਰ ਦਿੱਤਾ। ਉਸ ਮਾਂ ਦੇ ਅੱਖਾਂ ਸੇਜਲ ਹੋਈਆਂ, ਪਰ ਉਹ ਮਾਂ ਅੰਦਰੋਂ ਦ੍ਰਿੜਤਾ ਸੀ, ਡੋਲੀ ਨਹੀਂ ਤੇ ਮੂੰਹ ਚੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿਣ ਲੱਗ ਗਈ। ਹੁਣ ਜ਼ਾਲਮ ਕਹਿੰਦਾ ਵੀ ਇਹ ਤੇ ਹਜੇ ਵੀ ਇਹਦੀ ਸਿਹਤ ਤੇ ਕੋਈ ਅਸਰ ਨਹੀਂ। ਕਹਿੰਦੇ, ਟੋਟੇ ਕਰੋ, ਗਲਾਂ 'ਚ ਪਵਾਏ। ਅਸੀਂ ਕਦੀ ਮਹਿਸੂਸ ਨਹੀਂ ਕੀਤਾ ਸਾਧ। ਅਸੀਂ ਉਹ ਤਸਵੀਰ ਆਪਣੇ ਅੱਗੇ ਲੈ ਕੇ ਆਈਏ ਤੇ ਫਿਰ ਜਿਹੜੀਆਂ ਗੱਲਾਂ ਅਸੀਂ ਕਰਦੇ ਆਂ ਜਾਂ ਸਾਡੇ ਵਿੱਚ ਜਿਹੜਾ ਸਵਾਰਥ ਦਾ ਜਿਹੜਾ ਪੱਖ ਬਣਿਆ ਪਿਆ, ਫਿਰ ਉਹ ਪਰਮਾਰਥ ਦੇ ਰਸਤੇ ਤੇ ਤੁਰੇਗਾ, ਚੱਲੇਗਾ। ਤੇ ਆਪਾਂ ਵਿਚਾਰ ਕਰ ਰਹੇ ਸੀ ਨਾ, ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਕੀ ਮੰਗੀਏ ਰੱਬ ਜੀ?
ਕੀ ਮੰਗੀਏ? ਸਭ ਕੁਝ ਹੀ ਖਤਮ ਹੋਣ ਵਾਲਾ ਹੈ। ਸਾਰਿਆਂ ਨੇ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਪਾਤਸ਼ਾਹ ਕਹਿੰਦੇ ਸਾਰੇ ਜੰਜਾਲ ਛੱਡ ਦੇ, ਜਿਹੜੇ ਸਵਾਰਥ ਦੇ ਜੰਜਾਲ ਇਕੱਠੇ ਕਰੀ ਬੈਠਾ ਨਾ, ਕਿਉਂਕਿ ਇਹਨਾਂ ਨੇ ਸਦੀਵੀ ਤੌਰ ਤੇ ਨਹੀਂ ਰਹਿਣਾ, ਇਹ ਨਾਲ ਨਹੀਂ ਨਿਭਣੇ। ਜਿਹੜੇ ਮਾਤ ਪਿਤਾ ਦੀ ਗੱਲ ਪਾਤਸ਼ਾਹ ਜੀ ਕਰਦੇ ਆ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਨਾਮ ਨੇ ਤੇਰੇ ਨਾਲ ਜਾਣਾ, ਤੇਰੇ ਵਿੱਚ ਜਿਹੜੇ ਰੱਬੀ ਗੁਣ ਨੇ ਉਹਨਾਂ ਨੇ ਨਾਲ ਜਾਣਾ। ਆਪ ਜੀ ਆਓ, ਇੱਕ ਸ਼ਬਦ ਦੀ ਹਾਜ਼ਰੀ ਆਪਾਂ ਲਵਾਈਏ, ਫਿਰ ਇੱਥੋਂ ਹੀ ਆਪਾਂ ਵਿਚਾਰ ਜਿਹੜੀ ਹੈ ਉਹ ਆਪਾਂ ਸਰਵਣ ਕਰਾਂਗੇ। ਸੱਜਣ ਮੇਰੇ ਰੰਗੁਲੇ, ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ। ਹਉ ਭੀ ਵੰਞਾਂ ਡੂਮਣੀ, ਰੋਵਾਂ ਝੀਣੀ ਬਾਣ। ਹਉ ਭੀ ਵੰਞਾਂ ਡੂਮਣੀ, ਰੋਵਾਂ ਝੀਣੀ ਬਾਣ। ਸੱਜਣ ਮੇਰੇ ਰੰਗੁਲੇ, ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ, ਜਾਇ ਸੁਤੇ ਜੀਅ ਰਾਣ।
ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਤਿੰਨ ਚਾਰ। ਪੱਬਣ ਕੇਰੇ ਪਤ ਜਿਉ, ਘਰ ਘਰ ਜੰਮਣ ਹਾਰ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਇ ਸੁੱਤੇ ਵੀਰਾਨ, ਜਾਇ ਸੁੱਤੇ ਵੀਰਾਨ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨੌ ਹੁਲਾ। ਦਿਨ ਥੋੜੜੇ ਥੱਕੇ, ਭਇਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਇ ਸੁੱਤੇ ਵੀਰਾਨ, ਜਾਇ ਸੁੱਤੇ ਵੀਰਾਨ, ਜਾਇ ਸੁੱਤੇ ਵੀਰਾਨ, ਜਾਇ ਸੁੱਤੇ ਵੀਰਾਨ। ਕੀ ਨਾ ਸੁਣੇ ਗੋਰੀਏ, ਆਪਣ ਕੰਨੀ ਸੋਏ। ਲੱਗੀ ਆਵੈ ਨਿਤ ਨ ਪਈਆ ਹੋਏ। ਸੱਜਣ ਮੇਰੇ ਰੰਗੁਲੇ, ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਵੀਰਾਣ, ਜਾਇ ਸੁਤੇ ਵੀਰਾਣ। ਨਾਨਕ ਸੁਤੀ ਪਈਐ, ਜਾਣ ਬਿਰਤੀ ਸੰਗ। ਨਾਨਕ ਸੁਤੀ ਪਈਐ, ਜਾਣ ਬਿਰਤੀ ਸੰਗ। ਗੁਣਾ ਗਵਾਈ ਗੰਠੜੀ, ਔਗਣ ਚੱਲੀ ਬੰਨ। ਗੁਣਾ ਗਵਾਈ ਗੰਠੜੀ, ਔਗਣ ਚੱਲੀ ਬੰਨ। ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਰਾਣ, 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 ਜਾਇ ਸੁਤੇ ਜੀਰਾਣ। ਵਾਹਿਗੁਰੂ। ਕਿਆ ਮਾਨੁ ਕਿਛ ਥਿਰ ਨ ਰਹਾਈ, ਦੇਖ ਨੈਣ ਚੱਲਿਓ ਜੁਗ ਜਾਈ। ਤੇ ਸਾਧ ਸੰਗਤ ਜੀ, ਮਨੁੱਖ ਧਰਤੀ ਧਰਮਸ਼ਾਲਾ ਤੇ ਆਇਆ।
ਪਾਤਸ਼ਾਹ ਜੀ ਸਾਨੂੰ ਜਿੱਥੇ ਇਹ ਸਮਝਾ ਰਹੇ ਨੇ ਕਿ ਨਾਲ ਕੁਝ ਨਹੀਂ ਜਾਣਾ, ਰੱਬ ਜੀ ਦੀ ਬੰਦਗੀ ਤੋਂ ਬਿਨਾਂ, ਰੱਬ ਜੀ ਦੀ ਇਬਾਦਤ ਤੋਂ ਬਿਨਾਂ, ਜੀਵਨ ਦੇ ਵਿੱਚ ਸਚਾਈ ਤੋਂ ਬਿਨਾਂ, ਰੱਬੀ ਗੁਣਾਂ ਤੋਂ ਬਿਨਾਂ ਨਾਲ ਕੁਝ ਨਹੀਂ ਜਾਣਾ। ਉੱਥੇ ਫਿਰ ਰੱਬ ਜੀ ਸਾਨੂੰ ਇੱਕ ਸੀਸਾ ਦਿਖਾਉਂਦੇ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਰੱਬ ਜੀ ਸਾਨੂੰ ਇੱਕ ਸੀਸਾ ਦਿਖਾਉਂਦੇ ਨੇ ਕਿ ਮਨੁੱਖ। ਸੋ ਬੇਨਤੀ ਹੈ ਸਮੂਹ ਸੰਗਤ ਨੂੰ ਕਿ ਜਿਹੜੀ ਸੰਗਤ ਬਾਹਰ ਖੜੀ ਹੈ ਜਾਂ ਇੱਧਰ ਮੰਜਿਆਂ ਤੇ ਬੈਠੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆਪਾਂ ਬੈਠੀਏ। ਛੋਟੀ ਜਿਹੀ ਬੇਨਤੀ ਕਰਕੇ ਆਪਾਂ ਉੱਥੋਂ ਹੀ ਅੱਗੇ ਵਿਚਾਰ ਪ੍ਰਾਰੰਭ ਕਰਾਂਗੇ, ਕਿਉਂਕਿ ਆਪਾਂ ਆਉਂਦੇ ਆ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਉਹ ਵੱਖਰਾ ਪੱਖ ਹੈ, ਉਹ ਕਰਨਾ ਚਾਹੀਦਾ। ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਅੰਤਮ ਅਰਦਾਸ ਦਾ ਦਿਨ ਗੁਰੂ ਚਰਨਾਂ 'ਚ ਕਿਉਂ ਨਿਯੁਕਤ ਕੀਤਾ ਜਾਂਦਾ ਹੈ? ਦੇਖੋ, ਅੰਤਮ ਅਰਦਾਸ ਜਾਂ ਭੋਗ ਤੇ ਆਪਾਂ ਕਿਸੇ ਦਿਨ ਵੀ ਪਾ ਸਕਦੇ ਹਾਂ ਨਾ ਸੱਚ, ਤੇ ਪਰਿਵਾਰ ਦੇ ਨਾਲ ਮੇਲ ਵੀ ਆਪਾਂ ਕਿਸੇ ਦਿਨ ਵੀ ਕਰ ਸਕਦੇ ਹਾਂ। ਸਾਡੇ ਤੋਂ ਨਹੀਂ ਪਹੁੰਚਿਆ ਜਾਂਦਾ, ਆਪਾਂ ਬਾਅਦ ਦੇ ਵਿੱਚ ਵੀ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਹਾਂ। ਪਰ 10ਵੇਂ ਦਿਨ ਗੁਰੂ ਚਰਨਾਂ ਦੇ